ਜੋ ਬਾਹਰ ਆਉਣਾ ਚਾਹੁੰਦੇ ਆ, ਉਹਨਾਂ ਨੂੰ ਜਾਲੀ ਸਪਾਂਸਰਸ਼ਿਪ ਲੈਟਰ ਕਹਿ ਲਓ ਜਾਂ ਕੰਟਰੈਕਟ ਕਹਿ ਲਓ, ਉਹ ਭੇਜ ਦਿੱਤਾ ਜਾਂਦਾ। ਮਤਲਬ ਕਿ ਆਪਣੇ ਕੋਲੋਂ ਐਡਿਟ ਕਰਕੇ ਉਹ ਫਾਰਮ ਜਿਹੜੇ ਬਣਾ ਲਏ ਜਾਂਦੇ ਆ, ਭੇਜ ਕੇ ਪੈਸੇ ਲੈ ਲਏ ਜਾਂਦੇ ਆ ਤੇ ਫਿਰ ਵੱਡੇ ਫਰਾਡ ਨੂੰ ਅੰਜਾਮ ਦਿੱਤਾ ਜਾਂਦਾ।
ਹਾਂਜੀ, ਹਰਸ਼ਦੀਪ ਨੇ ਸਾਨੂੰ ਅਸ਼ੋਰ ਕੀਤਾ ਸੀਗਾ ਕਿ ਉਹ ਸਾਨੂੰ ਇੱਥੋਂ ਦੀਆਂ ਕਾਸ ਲੈ ਕੇ ਦੇਣਗੇ ਤੇ ਅਲਾਇੰਸ ਕੰਪਨੀ ਜੋ ਜੌਬ ਕਰਦੇ ਸੀ, ਉਹਨਾਂ ਨੇ ਪਹਿਲਾਂ ਸਾਰੇ ਐਵੀਡੈਂਸ ਵਗੈਰਾ ਦਿਖਾ ਲਏ, ਪਰ ਸਾਨੂੰ ਸ਼ੋਰਿਟੀ ਦਿੱਤੀ ਕਿ ਉਹ ਜੌਬ ਕਰ ਰਹੇ ਉੱਥੇ, ਸਾਨੂੰ ਜੈਨੂਅਨ ਇੰਸ਼ੋਰ ਦੇਣਗੇ ਕਾਸ ਲੈ ਕੇ।
ਹਾਂ ਹਾਂ ਹੂੰ ਹੂੰ
ਸੋ ਜਦੋਂ ਅਸੀਂ ਕੋਸ ਲਈ ਅਪਲਾਈ ਕੀਤਾ, ਉਹ ਸਾਡੇ ਕੋਲੋਂ ਆਪਣਾ ਪੇਮੈਂਟ ਲੈ ਕੇ ਗਏ। ਉਹ ਮੇਰੀ ਵਾਪਸ ਦੇ ਵਿੱਚ ਆ ਕੇ ਕੈਸ਼ ਉਹਨਾਂ ਨੇ ਪੇਮੈਂਟ ਲਈ, ਉਹ ਕਹਿੰਦੇ ਅਕਾਊਂਟ ਵਿੱਚ ਅਸੀਂ ਲੈ ਨਹੀਂ ਸਕਦੇ।
ਅੱਛਾ। ਹੂੰ।
ਤੇ ਉਹਨਾਂ ਨੇ ਐਕਸੈਪਟ ਕੀਤਾ ਕਿ ਹਾਂਜੀ ਠੀਕ ਹੈ, ਇੰਨੇ ਦੇਰ 'ਚ ਕੋਸ ਆ ਜੂਗੀ। ਤੇ ਰਮਨਦੀਪ ਮੇਰੀ ਕਜ਼ਨ, ਉਹਨਾਂ ਨੂੰ ਉਹਨਾਂ ਨੇ ਬੈਨ ਕਰਵਾ ਦਿੱਤਾ 10 ਇਅਰਸ ਦੇ ਲਈ।
ਹੁਣ ਤੁਹਾਨੂੰ ਥ੍ਰੈਟ ਵੀ ਆ ਰਹੇ, ਮਤਲਬ ਕਹਿਣ ਦਾ।
ਹਾਂਜੀ, ਮੇਰੇ ਕੋਲ ਰਿਕਾਰਡ, ਪ੍ਰੋਪਰ ਕਾਲ ਰਿਕਾਰਡਸ ਆ, ਵੋਇਸ ਮੈਸੇਜ ਭੇਜਦੇ ਜੇ ਆਨਸਰ ਨਾ ਕਰੋ।
ਹੂੰ। ਅੱਛਾ।
ਡਿਫਰੈਂਟ ਨੰਬਰਸ ਤੋਂ, ਡਿਫਰੈਂਟ ਕੰਟਰੀਜ਼ ਤੋਂ ਕਰਦੇ ਆ।
ਹੂੰ
ਹਾਂਜੀ, ਇਸ ਤਰ੍ਹਾਂ ਕਰਕੇ ਕਾਫੀ ਕਰ ਰਹੇ। ਟੈਕਸਟ ਮੈਸੇਜਸ ਆ ਉਹਨਾਂ ਦੇ, ਮੇਰੇ ਕੋਲ ਸਾਰਾ ਕੁਝ ਹੈਗਾ।
ਹੂੰ
ਤੇ ਉਹਨਾਂ ਨੇ ਉਦੋਂ ਸਾਨੂੰ ਸ਼ੋਰ ਕੀਤਾ ਸੀਗਾ ਕਿ ਇਸ ਤਰ੍ਹਾਂ ਕਰਕੇ ਤੁਹਾਨੂੰ ਕੋਸ ਵਗੈਰਾ ਦੇਵਾਂਗੇ। ਪ੍ਰੋਪਰ ਕੋਸ ਵੀ ਦਿਖਾਈ ਸੀ ਸਾਨੂੰ, ਬਹੁਤ ਜੈਨੂਅਨ ਕੋਸ ਲੱਗਦੀ ਸੀ ਉਹ ਬਿਲਕੁਲ।
ਹਾਂ। ਅੱਛਾ ਅੱਛਾ।
ਹਾਂਜੀ, ਵੈਰੀਫਾਈ ਕੀਤਾ ਸੀ, ਬਟ ਜਦੋਂ ਅਸੀਂ ਅਪਲਾਈ ਕੀਤਾ, then ਉਹਨਾਂ ਨੇ ਯੂਕੇ ਗਵਰਨਮੈਂਟ ਨੇ, ਅੰਬੈਸੀ ਨੇ 10 ਇਅਰਸ ਲਈ ਬੈਨ ਕਰ ਦਿੱਤਾ।
ਹੂੰ। ਓਹੋ। 36 ਲੱਖ ਰੁਪਈਆ। ਸੋ ਤੁਸੀਂ ਆਪ ਹਿਸਾਬ ਲਾਓ ਕਿੱਡੀ ਵੱਡੀ ਰਕਮ ਹੈ 36 ਲੱਖ ਰੁਪਈਆ। ਸੋ ਉਹਦੇ ਵਿੱਚੋਂ 8 ਲੱਖ ਤੁਸੀਂ ਕਹਿ ਰਹੇ ਹੋ ਵਾਪਸ ਆਇਆ, ਬਾਕੀ ਸਾਰੇ ਰਹਿੰਦੇ ਦੇਣ ਵਾਲੇ।
ਆਹ 8 ਲੱਖ ਬਾਕੀ ਸਾਰੇ ਰਹਿੰਦੇ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਖੜੇ ਹੋਏ ਹਾਂ ਬਰਮਿੰਘਮ ਦੀ ਧਰਤੀ ਦੇ ਉੱਤੇ ਤੇ ਇੱਥੇ ਇੱਕ ਕੰਮ ਚੱਲ ਰਿਹਾ ਹੈ ਬਹੁਤ ਵੱਡੇ ਪੱਧਰ ਦੇ ਉੱਤੇ ਜਾਲੀ ਸਪਾਂਸਰਸ਼ਿਪ ਦੇਣ ਦਾ। ਜਿਹੜੇ ਨਵੇਂ ਸਟੂਡੈਂਟ ਆਏ ਨੇ ਜਾਂ ਫਿਰ ਪੰਜਾਬ ਦੇ ਵਿੱਚ ਬੈਠੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਜੋ ਬਾਹਰ ਆਉਣਾ ਚਾਹੁੰਦੇ ਆ, ਉਹਨਾਂ ਨੂੰ ਜਾਲੀ ਸਪਾਂਸਰਸ਼ਿਪ ਲੈਟਰ ਕਹਿ ਲਓ ਜਾਂ ਕੰਟਰੈਕਟ ਕਹਿ ਲਓ, ਉਹ ਭੇਜ ਦਿੱਤਾ ਜਾਂਦਾ। ਮਤਲਬ ਕਿ ਆਪਣੇ ਕੋਲੋਂ ਐਡਿਟ ਕਰਕੇ ਉਹ ਫਾਰਮ ਜਿਹੜੇ ਬਣਾ ਲਏ ਜਾਂਦੇ ਆ, ਭੇਜ ਕੇ ਪੈਸੇ ਲੈ ਲਏ ਜਾਂਦੇ ਆ ਤੇ ਫਿਰ ਵੱਡੇ ਫਰਾਡ ਨੂੰ ਅੰਜਾਮ ਦਿੱਤਾ ਜਾਂਦਾ। ਸੋ ਬਹੁਤ ਸਾਰੇ ਲੋਕਾਂ ਨੂੰ ਠੱਗਿਆ ਗਿਆ। ਇੱਕ ਨਾਮ ਜਿਹੜਾ ਸਾਡੇ ਸਾਹਮਣੇ ਆਇਆ ਹਰਸ਼ਦੀਪ ਸਿੰਘ ਦਾ, ਮਾਨਸੇ ਜ਼ਿਲ੍ਹੇ ਦੇ ਨਾਲ ਸੰਬੰਧਿਤ ਹੈ, ਜੋ ਬਰਮਿੰਘਮ ਦੇ ਵਿੱਚ ਹੀ ਰਹਿੰਦਾ ਹੈ ਤੇ ਉਹਨੇ ਬਹੁਤ ਸਾਰੇ ਲੋਕਾਂ ਨੂੰ ਨਕਲੀ ਕਾਸਟ ਜਿਹੜੇ ਹੈਗੇ ਆ, ਸਪਾਂਸਰਸ਼ਿਪ ਜਿਹੜੀ ਹੈਗੀ ਉਹ ਪ੍ਰੋਵਾਈਡ ਕਰਵਾਈ ਹੈ। ਉਹਨਾਂ ਦੇ ਵਿੱਚੋਂ ਇੱਕ ਵਿਕਟਿਮ ਜਿਹੜੇ ਨੇ ਅੱਜ ਸਾਡੇ ਨਾਲ ਜੁੜੇ ਹੋਏ ਆ, ਕਿਉਂਕਿ ਸਾਡਾ ਮਕਸਦ ਹੁੰਦਾ ਹੈ ਕਿ ਕਿਸੇ ਦੇ ਨਾਲ ਕੋਈ ਗਲਤ ਨਾ ਹੋਵੇ, ਜੇ ਹੁੰਦਾ ਹੈ ਤੇ ਅਸੀਂ ਉਹਦੀ ਆਵਾਜ਼ ਬੁਲੰਦ ਕਰਦੇ ਹਾਂ। ਸੋ ਸਾਡੇ ਨਾਲ ਖੜੇ ਹੋਏ ਨੇ ਰਾਜਵਿੰਦਰ ਜੀ ਤੇ ਇਹਨਾਂ ਦੇ ਨਾਲ ਵੀ ਫਰਾਡ ਜਿਹੜਾ ਹੈਗਾ ਹਰਸ਼ਦੀਪ ਨੇ ਕੀਤਾ ਹੈ ਤੇ ਆਪਾਂ ਉਹਨਾਂ ਦੇ ਕੋਲੋਂ ਕਹਾਣੀ ਜਾਣਾਂਗੇ ਆਖਰ ਹੋਇਆ ਕੀ ਹੈ। ਸਭ ਤੋਂ ਪਹਿਲਾਂ ਤਾਂ ਮੈਂ welcome ਕਰਦਾ ਜੀ ਤੁਹਾਡਾ। Thank you.
ਹਾਂਜੀ, ਸਤਿ ਸ਼੍ਰੀ ਅਕਾਲ।
ਅੱਛਾ, ਇਹ ਜਿਹੜੀ ਗੱਲਬਾਤ ਹੋਈ ਹੈ, ਕਿਸ ਤਰੀਕੇ ਦੇ ਨਾਲ ਉਹ ਜਿਹੜੀ ਹੈ ਉਹਨਾਂ ਨੇ ਮਤਲਬ ਤੁਹਾਡੇ ਤੱਕ ਕੀਤਾ, ਕੀ ਫਰਾਡ ਕੀ ਹੈਗਾ, ਇਹਦੇ ਬਾਰੇ ਜ਼ਰੂਰ ਆਪਾਂ ਮੋਟਾ-ਮੋਟਾ ਪਹਿਲਾਂ ਦੱਸ ਦਈਏ, ਫਿਰ ਮੈਂ ਤੁਹਾਡੇ ਤੋਂ ਸਵਾਲ ਪੁੱਛਦਾ।
ਹਾਂਜੀ, ਹਰਸ਼ਦੀਪ ਨੇ ਸਾਨੂੰ ਅਸ਼ੋਰ ਕੀਤਾ ਸੀਗਾ ਕਿ ਉਹ ਸਾਨੂੰ ਇੱਥੋਂ ਦੀਆਂ ਕੌਸ ਲੈ ਕੇ ਦੇਣਗੇ ਤੇ ਅਲਾਈਅੰਸ ਕੰਪਨੀ ਜੋ ਜੌਬ ਕਰਦੇ ਸੀ, ਉਹਨਾਂ ਨੇ ਪਹਿਲਾਂ ਸਾਰੇ ਐਵੀਡੈਂਸ ਵਗੈਰਾ ਦਿਖਾ ਲਏ, ਪਰ ਸਾਨੂੰ ਸ਼ੋਰਟੀ ਦਿੱਤੀ ਕਿ ਉਹ ਜੌਬ ਕਰ ਰਹੇ ਉੱਥੇ, ਸਾਨੂੰ ਜੈਨੂਅਨ ਇੰਸ਼ੋਰ ਦੇਣਗੇ ਕੌਸ ਲੈ ਕੇ।
ਹਾਂ ਹਾਂ ਹੂੰ ਹੂੰ
ਸੋ ਜਦੋਂ ਅਸੀਂ ਕੌਸ ਲਈ ਅਪਲਾਈ ਕੀਤਾ, ਉਹ ਸਾਡੇ ਕੋਲੋਂ ਪੇਮੈਂਟ ਲੈ ਕੇ ਗਏ ਓਲਡਬਰੀ ਪੱਬ ਦੇ ਵਿੱਚ ਆ ਕੇ।
ਅੱਛਾ।
ਕੈਸ਼ ਉਹਨਾਂ ਨੇ ਪੇਮੈਂਟ ਲਈ, ਉਹ ਕਹਿੰਦੇ ਅਕਾਊਂਟ ਵਿੱਚ ਅਸੀਂ ਲੈ ਨਹੀਂ ਸਕਦੇ। ਤੇ ਉਹਨਾਂ ਨੇ ਐਕਸੈਪਟ ਕੀਤਾ ਕਿ ਹਾਂਜੀ ਠੀਕ ਹੈ, ਇੰਨੇ ਦੇ ਚ ਕੋਸ ਆ ਜੂਗੀ। ਤੇ ਰਮਨਦੀਪ ਮੇਰੀ ਕਜ਼ਨ, ਉਹਨਾਂ ਨੂੰ ਉਹਨਾਂ ਨੇ ਬੈਨ ਕਰਵਾ ਦਿੱਤਾ 10 ਇਅਰਸ ਦੇ ਲਈ। ਸੋ
ਮਤਲਬ ਇਹ ਕਿੱਦਾਂ ਬੈਨ ਕਿੱਦਾਂ ਹੋਇਆ, ਵੀ ਦੱਸਿਓ ਜਰਾ।
ਕਿਉਂਕਿ ਉਹ ਕੋਸ ਉਹਨਾਂ ਦੀਆਂ ਫੇਕ ਸੀਗੀਆਂ।
ਜਦੋਂ ਐਪਲੀਕੇਸ਼ਨ ਲਾਈ?
ਤੇ ਹਾਂਜੀ, ਉਸ ਤੋਂ ਬਾਅਦ 'ਚ ਉਹਨਾਂ ਨੇ ਫੇਕ ਕੋਸ ਤੇ ਐਪਲੀਕੇਸ਼ਨ ਲਗਾ ਦਿੱਤੀ, then ਉਹਨਾਂ ਨੇ 10 ਇਅਰਸ ਲਈ ਬੈਨ ਕਰ ਦਿੱਤਾ।
ਓਕੇ ਓਕੇ।
ਸੋ ਉਹਨਾਂ ਨੇ ਬੈਨ, ਲਾਈਕ ਕੋਸ ਫੇਕ ਦੇਣਾ ਡਿਫਰੈਂਟ ਥਿੰਗ, 10 ਇਅਰ ਲਈ ਬੈਨ ਕਰਕੇ ਉਹਨਾਂ ਨੇ ਲਾਈਫ ਸਪੋਇਲ ਕਰ ਦਿੱਤੀ।
ਲਾਈਫ ਖਰਾਬ ਕਰਤੀ। ਹੂੰ
ਹਾਂਜੀ, then ਉਹਨਾਂ ਨੇ ਨਿਖਿਲ ਹੈਗੇ ਵੀ ਆਪਣੇ ਨੌਨ ਸੀਗੇ, ਉਹਨਾਂ ਨਾਲ ਵੀ ਸੇਮ ਅਸੀਂ ਕੋਸਾਂ ਦੇ ਪੈਸੇ ਦਿੱਤੇ ਸੀ।
ਹੂੰ
Then ਉਹਨਾਂ ਨੇ ਐਂਡ ਤੇ ਐਕਸੈਪਟ ਵੀ ਕੀਤਾ, ਫਾਈਨ ਮੈਂ ਤੁਹਾਨੂੰ ਪੈਸੇ ਰੀਫੰਡ ਕਰਦਾ।
ਹੂੰ ਹੂੰ
ਕੁਛ ਅਮਾਉਂਟ ਉਹਨਾਂ ਨੇ ਦਿੱਤੀ ਹੈ, ਬਾਕੀ ਲਾਈਕ ਤੁਸੀਂ ਕਹਿ ਸਕਦੇ 10% ਰਿਫੰਡ ਕੀਤਾ, ਬਾਕੀ ਉਹਨਾਂ ਨੇ ਨਹੀਂ ਕੀਤਾ।
ਓਕੇ।
Then more over ਹੁਣ ਉਹ ਕੀ ਕਰ ਰਹੇ, ਉਹ ਥ੍ਰੈਟ ਕਰ ਰਹੇ ਆ। ਮੇਰੇ ਕੋਲ ਕਿਡਸ ਆ ਕਾਫੀ, ਉਹਨਾਂ ਦੇ ਵੋਇਸ ਮੈਸੇਜ ਡਿਫਰੈਂਟ ਕੰਟਰੀਆਂ ਤੋਂ, ਡਿਫਰੈਂਟ ਨੰਬਰਸ ਤੋਂ ਆ ਰਹੇ ਆ।
ਹੂੰ ਅੱਛਾ।
ਸੋ ਇੱਕ ਤਾਂ ਉਹ ਪੇਮੈਂਟ ਉਹਨਾਂ ਨੇ ਫਰਾਡ ਕੀਤਾ, ਦੂਸਰਾ ਕਿਸੇ ਦੀ ਲਾਈਫ ਉਹਨਾਂ ਨੇ ਖਰਾਬ ਕੀਤੀ।
ਹੂੰ
ਸੈਕਿੰਡ ਦਾ ਮੇਨ ਜੋ ਹੁਣ ਉਹ ਇੱਥੇ ਮੈਨੂੰ ਥ੍ਰੈਟ ਕਰ ਰਹੇ ਆ, ਤੁਹਾਡੇ ਬੱਚਿਆਂ ਦੇ ਸਕੂਲ ਪਤਾ ਆ, ਇਹ ਇਸ ਤਰ੍ਹਾਂ ਕਰਕੇ ਉਹ ਕਾਫੀ ਹੈਗਾ ਉਹਨਾਂ ਦਾ ਲਾਈਕ ਅਨੋਇੰਗ ਕਹਿ ਸਕਦੇ ਜਾਂ ਸਕੇਰੀ ਵੀ ਕਹਿ ਸਕਦੇ ਆ।
ਹੂੰ ਹੂੰ ਹੂੰ।
ਸੋ।
ਨਹੀਂ ਕਰਦੇ ਪਏ ਤੇਰੇ ਨਾਲ, ਕਿਉਂ ਨਹੀਂ ਜਾਂਦੇ? ਆਪਾਂ ਪੈਸੇ ਦਿੱਤੇ, ਆਪਾਂ ਕਿਹੜਾ ਉਹ ਉੱਦਾਂ ਉਹਨਾਂ ਫ੍ਰੀ ਮੰਗਦੇ ਆ। ਤੂੰ ਉਦੋਂ ਕਹਿਣਾ ਵੀ ਮੇਰੀ ਹਰ ਤਰ੍ਹਾਂ ਦੀ ਜ਼ਿੰਮੇਵਾਰੀ ਹੈ, ਪੈਸਾ ਨਹੀਂ ਡੁੱਬੂਗਾ, ਕੁਛ ਨਹੀਂ ਹੋਊਗਾ।
ਠੀਕ ਹੈ।
ਹੁਣ ਤੂੰ ਕੰਪਨੀ ਤੋਂ ਪੁੱਛਵਾ ਦੇ, ਮੇਲ ਦਵਾ ਦੇ ਯਾਰ, ਆਪਾਂ 36 ਲੱਖ ਰੁਪਏ ਦਿੱਤਾ, ਕੋਈ ਥੋੜੇ ਥੋੜੀ ਆ। ਹੂੰ।
ਚਲੋ ਮੈਂ ਕਰਦਾ ਫੋਨ।
ਇਹ ਮੇਰਾ ਵੀਰ ਬਣ ਕੇ ਕਰ। ਇਹ ਜੇ ਕਹਿਣਗੇ ਅੱਜ ਸੋਮਵਾਰ ਤੋਂ ਉਹਨਾਂ ਨੇ ਕਿਹਾ ਸੀ, ਹੁਣ ਉਹਨਾਂ ਦੇ ਫੋਨ ਬੰਦ ਨੇ। ਕੰਪਨੀ 'ਚ ਕਹਿਣਗੇ, ਆਪਾਂ ਕੰਪਨੀ 'ਚ ਜਾਣ ਨੂੰ ਤਿਆਰ ਆ। ਮੈਂ ਤੈਨੂੰ ਵਾਰ-ਵਾਰ ਤਾਂ ਕਹਿੰਦਾ ਸੀ ਵੀ ਬੰਦੇ ਤੇਰੇ ਸਹੀ ਆ, ਤੂੰ ਕਹਿ ਨਹੀਂ, ਬੇਚਿੰਤ ਹੋ ਕੇ ਪੈਸੇ ਦੇ ਦੋ, ਕੋਈ ਦਿੱਕਤ ਨਹੀਂ, ਮੈਂ ਬੈਠਾ। ਹੂੰ।
ਮੈਂ ਕਰਦੇ ਬੈਕ।
ਗੱਲ ਕਰ ਮੇਰਾ ਵੀਰ ਉਹਨਾਂ ਨਾਲ, ਨਿਬੇੜ ਇਹਨੂੰ।
ਠੀਕ ਹੈ।
ਤੈਨੂੰ ਕਿੰਨਾ ਕਿੰਨਾ ਕਮਿਸ਼ਨ ਦਿੱਤਾ ਉਹਨਾਂ ਨੇ?
ਆਪਣੇ ਵੱਲ ਕੀ ਆਉਂਦੇ ਭਾਈ ਤਾਂ ਲਾਇਆ ਕਰੀ ਸੀ ਆਪਣੇ ਉਹ ਹੀ ਵਾਹੀ ਸਿਸਟਮ ਬੜਾ ਥੋੜਾ ਮੋਟਾ ਚੱਲਦਾ ਹੁੰਦਾ ਜਿਹੜਾ।
ਹੈਂ? ਨਹੀਂ ਨਹੀਂ ਨਹੀਂ, ਹਜ਼ਾਰ ਹਜ਼ਾਰ ਪਾਉਂਡ ਦਿੱਤਾ ਆ ਤੈਨੂੰ, ਅੱਗੇ ਵੀ ਲਿਆ ਕਦੇ ਇਹਨਾਂ ਨਾਲ ਕੰਮ ਕੀਤਾ?
ਅੱਗੇ ਤਾਂ ਕੀਤਾ ਹੀ ਕੰਮ।
ਉਹਨਾਂ ਦੇ ਵੀਜ਼ੇ ਆ ਗਏ ਸੀ?
ਵੀਜ਼ੇ ਆਉਂਦੇ ਨੇ, ਇੱਕ ਭਰਾ ਦਾ ਹੀ ਆਇਆ ਜਿਹੜਾ ਹੁਣ ਆਇਆ ਫਿਰਦੇ ਨਾਲ।
ਹੂੰ।
ਉਹ ਵੀ ਆਇਆ ਹੀ ਸੀਗਾ ਵੀਜ਼ਾ।
ਉਹਦਾ ਤੇਰੇ ਕੋਲ ਹੈਗਾ ਲੈਟਰ, ਸਪਾਊਸ ਲੈਟਰ?
ਨਹੀਂ ਹੈਗਾ ਜੀ।
ਹੈਂ?
ਨਹੀਂ ਹੈਗਾ।
ਮੈਂ ਜਿੱਦਾਂ ਦਾ ਤੈਨੂੰ ਰੋਲਾ ਪਾਇਆ ਨਾ ਵੀ ਮੈਨੂੰ ਕੋਰਸ ਜਾਲੀ ਲੱਗਦਾ ਜਾਲੀ ਲੱਗਦਾ, ਉਦਾਂ ਦੀ ਪੈਰਵਾਈ ਕੀਤੀ ਹੁੰਦੀ ਅੱਜ ਨੂੰ ਕਿਸੇ ਪਾਸੇ ਲੱਗੇ ਹੁੰਦੇ, ਨਾ ਤਾਂ ਕੰਪਨੀ ਤੋਂ ਮੇਲ ਕਰਾਉਂਦੇ ਪਏ ਆ, ਨਾ ਕਿਸੇ ਹੋਰ ਪਾਸੇ ਕਰਦੇ ਪਏ ਆ। ਇਸੇ ਕਰਕੇ ਉਦੋਂ ਤੇਰੇ ਡੈਡੀ ਨਾਲ ਗੱਲ ਕੀਤੀ ਸੀ ਵੀ ਪੈਸਿਆਂ ਦਾ ਮਾਮਲਾ ਆਪਣੇ ਦਾ ਲਿਹਾਜ਼ ਖਰਾਬ ਹੋਊਗੀ। ਜੱਸੂ ਨੇ ਵੀ ਕਿਹਾ ਨਹੀਂ ਕੋਈ ਦਿੱਕਤ ਨਹੀਂ, ਤੂੰ ਵੀ ਕਿਹਾ ਕੋਈ ਦਿੱਕਤ ਨਹੀਂ। ਹੁਣ ਮਾੜੀ ਜਿਹੀ ਪੈਰਵਾਈ ਕਰੋ ਮੇਰਾ ਵੀਰ ਬਣ ਕੇ, ਮੈਨੂੰ ਕੰਪਨੀ ਤੋਂ ਮੇਲ ਕਰਾ ਦਿਓ ਤਾਂ ਵੀ ਕੋਈ ਚੱਕਰ ਨਹੀਂ ਗਾ ਵੀ ਹਾਂ ਸਹੀ ਹੈ। ਮਾੜੀ ਮੋਟੀ ਅਮਾਉਂਟ ਹੋਵੇ ਤਾਂ ਬੰਦਾ ਕਹਿ ਵੀ ਦਿੰਦਾ।
ਮੈਂ ਕਰਦਾ।
ਹਾਂ, ਕਰਕੇ ਮੇਰਾ ਭਰਾ ਦੱਸ। ਜੇ ਉਹ ਸਟੂਡੈਂਟਾਂ ਦੇ ਉਹ ਹੋ ਗਿਆ ਵੀ ਰਿਫਿਊਜ਼ਲ ਲੱਗ ਗਈ ਤਾਂ ਸਿਆਪਾ ਨੂੰ ਪੈ ਗਿਆ, ਬੈਨ ਲੱਗ ਗਿਆ ਤਾਂ ਅਗਲਿਆਂ ਦੀ ਪੇਮੈਂਟ ਹੈ।
ਅੱਛਾ, ਕਰਦਾ ਮੈਂ ਤੁਹਾਨੂੰ।
ਟੈਨਸ਼ਨ ਮੈਂ ਨਹੀਂ ਲੈਂਦਾ ਵੀਰੇ, ਅੱਗੇ ਤੁਸੀਂ ਲਓਗੇ ਫਿਰ ਬਾਅਦ ਚ ਦਿੱਕਤ ਆਊਗੀ। ਕਰ ਮੇਰਾ ਭਰਾ।
ਠੀਕ।
ਕੰਪਨੀ ਨਾਲ ਤੁਸੀਂ ਡੀਲ ਕਰ ਰਹੇ ਹੋ, ਲੱਖਾਂ ਦੇ ਲੱਖਾਂ ਪਾਉਂਡ ਦੀ ਦੇ ਰਹੇ ਹੋ, ਲੱਖ ਲੱਖ ਪਾਉਂਡ ਉੱਥੇ ਜਾ ਰਿਹਾ ਤੁਹਾਡਾ, ਤੇ ਉਹਨਾਂ ਨੂੰ ਮੇਲ ਕਰਨ ਚ ਕੀ ਪ੍ਰੋਬਲਮ ਆ ਉੱਥੇ? ਹੂੰ ਜੇ ਤੁਹਾਨੂੰ ਪੂਰੀ ਤਸੱਲੀ ਹੈ ਵੀ ਕੋਜ਼ ਓਰੀਜਨਲ ਨੇ, ਠੀਕ ਆ? ਮੈਨੂੰ ਪੂਰੀ ਤਸੱਲੀ ਹੈ ਵੀ ਮੇਰੇ ਕੋਲ ਪੇਮੈਂਟ ਪਈ ਹੈ, ਫੋਟੋ ਭੇਜ ਦਿੰਦਾ ਪੈਸਿਆਂ ਦੀ, ਜੋ ਵੀ ਤੈਨੂੰ ਚਾਹੀਦਾ ਹੈ। ਤੁਸੀਂ ਮੈਨੂੰ ਇੱਕ ਮੇਲ ਦੇ ਦਿਓ, ਮੈਂ ਪੈਸੇ ਪਵਾ ਦਿੰਦਾ, ਜਾਂ ਉਹਦੇ ਫਾਦਰ ਸਾਹਿਬ ਨਾਲ, ਜੱਸੂ ਨਾਲ ਮੇਰੀ ਗੱਲ ਕਰਵਾ ਦੇ ਵੀ ਆ ਮੇਰੀ ਜ਼ਿੰਮੇਵਾਰੀ ਹੈ ਸਾਰੇ ਪੈਸਿਆਂ ਦੀ, ਮੈਂ ਹੁਣੇ ਭੇਜ ਦਿੰਦਾ ਪੈਸੇ, ਮੈਂ ਆਪ ਲੈ ਕੇ ਆ ਜਾਂਦਾ, ਕੋਈ ਦਿੱਕਤ ਨਹੀਂ ਉਹਦੇ 'ਚ। ਕੋਈ ਨਾ ਜਿਹੜਾ ਥੱਲੇ ਆ, ਤੂੰ ਗੱਲ ਨੂੰ ਸਮਝ, ਤੇਰੇ ਕੋਲੇ ਉਹ ਭਰਾ ਵੀ ਹੋਣਗੇ। ਜਿਹੜੀ ਲਾਸਟ ਲਾਈਨ ਆ ਨਾ ਉਹਦੇ ਯੈਸ ਨੋ ਯੈਸ ਨੋ ਕਰਨੀ ਹੁੰਦੀ ਹੈ, ਉਹ ਵੇਖੀ ਡਰਾਫਟ ਦੇ ਐ ਪ੍ਰੋਪਰ ਨਹੀਂ ਗੇ, ਉਹ ਹਿੱਲਿਆ ਹੋਇਆ ਤੇ ਹਿੱਲੂਗਾ ਸਿਰਫ ਉਹੀ ਜਿਹੜਾ ਐਡਿਟ ਹੋਊਗਾ, ਕਿਉਂਕਿ ਪੋਰਟਲ ਚੋਂ ਮੰਨਣਾ ਆ, ਪੋਰਟਲ ਚੋਂ ਕੋਜ਼ ਨਿਕਲਣਾ ਆ, ਪੋਰਟਲ ਚੋਂ ਹੀ COS ਨਿਕਲੂਗਾ, ਪੇਪਰ ਨਿਕਲੂਗਾ, ਸਪਾਂਸਰ ਲੈਟਰ।
ਹਾਂਜੀ। ਹੂੰ ਹੂੰ।
ਉਹ ਕੰਪਿਊਟਰ ਥੋੜੀ ਟੇਢੇ ਕਰੂਗਾ ਯਾਰ, ਜਦੋਂ ਕੋਈ ਐਡ ਕਰੂਗਾ ਉਸ ਚੀਜ਼ ਨੂੰ ਉਹ ਟੇਢੇ ਕਰੂਗਾ। 2 ਦਿਨ ਆਪਾਂ ਨੂੰ ਹੋਲਡ ਕਰਨਾ ਕੋਈ ਪ੍ਰੋਬਲਮ ਨਹੀਂ। ਮੈਂ ਦੂਜੇ ਕੇਸ ਇੱਕ ਕੇ ਜਿਹੜੇ ਤੇ ਤੁਹਾਡੇ ਤੋਂ ਮੈਂ ਕੇਸ ਲਏ ਆ ਨਾ, ਮੈਂ ਉਹ ਵੀ ਇੱਕ ਛੇਤੀ ਦੇ ਚੱਕਰ 'ਚ ਦਿੱਲੀ ਅਪਾਇੰਟਮੈਂਟ ਚੱਕੀ ਆ ਉਹਦੀ ਵੀ, ਉੱਥੋਂ ਵੀ ਜੇ ਮੈਨੂੰ ਤਸੱਲੀ ਹੋ ਗਈ ਵੀ ਓਰੀਜਨਲ ਆ ਤਾਂ ਮੈਨੂੰ ਕੋਈ ਦਿੱਕਤ ਨਹੀਂ, ਆਪਾਂ ਚੱਕ ਲਾਂਗੇ।
ਅਪਾਇੰਟਮੈਂਟ ਲੈ ਲਈ ਹੁਣ ਉਹਦੀ ਉੱਥੇ ਇੱਕ ਦੀ?
ਦਿੱਲੀ ਲਈ ਆ ਐਮਰਜੈਂਸੀ ਜੀ, ਵੀ ਸੋਮਵਾਰ ਨੂੰ ਫਿੰਗਰਾਂ ਕਰਾ ਦਿਓ ਬਸ।
ਤੇ ਕਿੱਦਣ ਹੁੰਦੇ ਹੋਣਾ ਵੀਜ਼ਾ?
ਸੋਮਵਾਰ ਫਿੰਗਰਾਂ ਹੋਣੀਆਂ, 2 ਦਿਨਾਂ ਬਾਅਦ ਮੇਲ ਆ ਜਾਣੀ ਉੱਥੋਂ। ਤੂੰ ਮੇਰੀ ਗੱਲ ਕਰਾ ਦੇ, ਪੈਸਿਆਂ ਦਾ ਕੋਈ ਚੱਕਰ ਨਹੀਂਗਾ। ਪੈਸੇ ਤਾਂ ਹੁਣ ਵੀ ਮੈਂ ਦੋ ਕੋਸਾਂ ਲੈਣ ਜਾਣੀ ਆ ਤੇ ਪੇਮੈਂਟ ਮੇਰੇ ਕੋਲ ਰੈਡੀ ਪਈ ਹੈ। ਤੂੰ ਐਂ ਤਾਂ ਦੱਸ ਦੇ ਵੀ ਜੇ ਕੋਸ ਰੱਬ ਨਾ ਕਰੇ ਜਾਲੀ ਨਿਕਲ ਆਏ, ਪੈਸੇ ਪੂਰੇ ਕਿੱਥੋਂ ਕਰੋਗੇ? ਜੇ ਕੋਈ ਹੈ ਜਰੀਆ ਤਾਂ ਵੇਖ ਲਓ, ਆਪਾਂ ਜਾਲੀ ਥੋੜੀ ਲੈਣੇ ਆ। ਸਮਝ ਰਿਹਾ ਗੱਲ ਨੂੰ?
ਨਹੀਂ ਨਹੀਂ, ਚੱਕਰ ਪਤਾ ਕੀ ਹੈ, ਠੀਕ
ਹਾਂ, ਤੇਰੀ ਆਵਾਜ਼ ਘਟਣ ਲੱਗ ਗਈ, ਜਾਂ ਤਾਂ ਘਰੇ ਵੜ ਕੇ ਗੱਲ ਕਰ ਜਾਂ ਰੋਕ ਕੇ ਕਰ, ਹਵਾ ਆਉਂਦੀ ਪਈ ਹੈ।
ਹਾਂਜੀ।
ਹੈਲੋ।
ਹਾਂਜੀ ਹਾਂਜੀ।
ਹਾਂ ਹਾਂ, ਹੁਣ ਬੋਲ।
ਮੈਂ ਕਿਹਾ ਜੀ ਕਿ ਆਪਣੇ ਹੁਣ ਕੋਸ ਲਈ ਬੈਠੇ ਆ।
ਹੂੰ।
ਬੈਠਾ ਮੇਰੇ ਕੋਲੇ ਆ।
ਮੈਨੂੰ ਪਤਾ, ਮੈਂ ਆਵਾਜ਼ ਸੁਣ ਲਈ ਸੀ, ਤੇਰੇ ਕੋਲੇ ਆਇਆ ਬੈਠਾ ਹੋਊਗਾ। ਵੀਰੇ, ਜੇ ਜਾਲੀ ਨਿਕਲਿਆ ਤਾਂ ਕੀ ਜ਼ਿੰਮੇਵਾਰੀ, ਉਹ ਵੀ ਪੁੱਛਣਾ ਬਸ ਮੈਂ। ਅਸੀਂ ਲੈਣ ਨੂੰ ਤਿਆਰ ਬੈਠੇ ਹਾਂ ਕੋਰਸ। ਹੂੰ। ਕੀ ਸ਼ੋਰਟੀ ਹੈ? ਤੈਨੂੰ ਮੈਂ ਓਰੀਜਨਲ ਕੋਰਸ ਭੇਜਦਾ ਫੋਨ ਚੋਂ ਕੱਢ ਕੇ, ਉਹਨਾਂ ਨੂੰ ਥੱਲੋਂ ਵੇਖ ਲਈ, ਜਾਂ ਤੇਰੇ ਕੋਲ ਕੋਈ ਓਰੀਜਨਲ ਕੋਰਸ ਹੋਊਗਾ ਜਿਹਦੇ ਤੇ ਵੀਜ਼ਾ ਲੱਗਿਆ ਹੋਵੇ, ਠੀਕ ਹੈ?
ਹਾਂਜੀ
ਉਹਨਾਂ ਦੇ ਅਕਸ਼ਰ ਲਾਸਟ ਵਾਲੇ ਥੱਲੇ ਵੇਖ ਲਈ, ਪੂਰੇ ਐ ਲਾਈਨ ਦੇ ਵਿੱਚ ਹੋਣਗੇ ਤੇ ਆਪਣੇ ਵਾਲੇ ਦੇ ਟੇਢੇ।
ਹਾਂਜੀ ਹਾਂਜੀ। ਨਹੀਂ, ਉਹ ਮੈਂ ਦੇਖ ਲਿਆ ਜੀ, ਉਹ ਤਾਂ ਮੈਨੂੰ ਵੀ ਲੱਗਾ ਥੋੜਾ ਜਿਹਾ ਫਰਕ ਆ।
ਤੇ ਫਿਰ ਤੈਨੂੰ ਜਦੋਂ ਇਹ ਚੀਜ਼ ਦਾ ਲੱਗ ਗਿਆ ਫਰਕ ਲੱਗਿਆ ਆ, ਤੇ ਭੈਣ ਚੋ ਹੋਰ ਮੈਨੂੰ ਕਿਉਂ ਫਸਾਉਣਾ?
ਉਹ ਮੈਨੂੰ ਵੀ ਫਰਕ ਲੱਗਾ ਆ।
36 ਲੱਖ ਤਾਂ ਚੱਲ ਤੁਸੀਂ ਪੂਰੇ ਕਰ ਦੋਗੇ, 80 ਕਰਨਾ ਤੁਹਾਨੂੰ ਵੀ ਔਖਾ ਹੋ ਜਾਣਾ ਹੈ। ਫਿਰ ਵੇਖ ਲਓ, ਮੇਰੀ ਤੇਰੇ ਫਾਦਰ ਸਾਹਿਬ ਨੂੰ ਆਪਾਂ ਕਾਨਫਰੰਸ ਤੇ ਲੈ ਲੈਨੇ ਆ, ਉਹਦੇ ਨਾਲ ਗੱਲ ਕਰਾ ਦੇ, ਉਹ ਕਹਿ ਦੇ ਕਿ ਪੈਸੇ ਫੜਾ ਦੇ, ਮੈਂ ਦੇ ਦਿੰਦਾ।
ਹੂੰ।
ਹੂੰ।
ਚਲੋ ਕੋਈ ਨੀ, ਕਰਦੇ ਮੈਨੂੰ।
ਥੋੜੀ ਤਸੱਲੀ ਤਾਂ ਦੋ। ਮੈਂ ਤਾਂ ਮੇਲ ਹੀ ਕਹੀ ਕੰਪਨੀ ਤੋਂ, ਜਦੋਂ ਅਗਲੇ ਨੂੰ ਕਹੋ ਤੁਸੀਂ ਵੀ ਤੁਸੀਂ ਜੈਨੂਅਨ ਹੋ, ਤੁਹਾਡਾ ਸਾਰਾ ਕੁਝ ਸੈੱਟ ਹੈ, ਤੁਸੀਂ ਸਾਨੂੰ ਮੇਲ ਪਾ ਦਿਓ। ਮੇਲ 'ਚ ਕੀ, ਜਦੋਂ ਆਪਾਂ ਕੰਪਨੀ ਕੋਰਸ ਵੇਚ ਰਹੀ ਹੈ ਤੇ ਉਹਨਾਂ ਨੂੰ ਮੇਲ 'ਚ ਤਾਂ ਕੋਈ ਦਿੱਕਤ ਹੀ ਨਹੀਂ ਹੋਣੀ ਚਾਹੀਦੀ।
ਹੂੰ ਹੂੰ
ਸੋਮਵਾਰ ਤਾਂ ਦੂਰ ਹੀ ਬਹੁਤ ਆ। ਜਿਹਨੇ ਮੇਲ ਕਰਨੀ ਹੈ, ਮਿੰਟ 20 ਦਾ ਕੰਮ ਆ, ਜਾਣਾ ਉੱਥੇ ਤੇ ਮੇਲ ਪਾਉਣੀ ਹੈ।
ਹੂੰ।
ਆਫਰ ਲੈਟਰ ਤਾਂ ਦੇਣਗੇ ਹੀ ਆਪਾਂ ਨੂੰ, ਆਪਾਂ ਤਾਂ ਆਫਰ ਲੈਟਰ ਹੀ ਮੰਗੇ, ਮੇਲ ਤੋਂ ਪਵਾ ਦਿਓ, ਮੇਲ ਤੋਂ ਪਵਾ ਦਿਓ।
ਦੇਣਗੇ ਦੇਣਗੇ।
ਇਹ ਕੋਰਸ ਜਾਲੀ ਨਿਕਲਣਾ ਹੈ ਤੇ ਹਜੇ ਜੇ ਬੈਨ ਲੱਗ ਗਿਆ ਤੇ ਉੱਥੇ ਅੱਡ ਮੰਜੀ ਠੋਕੀ ਜਾਣੀ ਹੈ ਇੰਡੀਆ 'ਚ। ਤੁਹਾਨੂੰ ਜਿਹੜਾ ਵੀ ਬੰਦਾ ਅੱਗੇ ਹੈ, ਉਹਨੇ ਦੋ ਚਾਰ ਕੋਰਸ ਓਰੀਜਨਲ ਦੇ ਤੇ ਹੁਣ ਉਹਦੀ ਇਹ ਪਹਿਲੀ ਗੱਲ ਤਾਂ ਰਵੀ ਹੋਰੀ ਨਿਕਲਣਗੇ, ਗੁਜਰਾਤੀ ਬੰਦਾ ਆ, ਉਹਨੇ ਟੀਮਾਂ ਛੱਡੀਆਂ ਹੋਈਆਂ, ਉਹਨੇ 1600 ਕਰੋੜ ਦਾ ਕੰਮ ਕੀਤਾ ਜਾਲੀ ਕੋਰਸਾਂ ਦਾ, ਲੰਡਨ ਤੋਂ ਆ ਮੁੰਡਾ, ਤੇ ਉਹ ਸਸਤੀਆਂ ਦਿੰਦਾ 11,000 ਦੀ, 10,000 ਦੀ, ਪਹਿਲਾਂ ਮੁਰਗੇ ਫਸਾਉਂਦਾ ਸਸਤੀਆਂ ਦੇ ਕੇ। ਤੁਹਾਡੇ ਵਰਗੇ ਪੰਜ ਸੱਤ ਮੁੰਡੇ ਜਿਹੜੇ ਨਵੇਂ ਆਉਂਦੇ ਆ ਵਿਚਾਰੇ ਹਨਾ, ਜਿਹੜੇ ਕੰਮ ਲੱਗੇ ਹੋਏ ਆ, ਉਹਨਾਂ ਨੂੰ ਲਾਲਚ ਦੇ ਕੇ ਅੱਗੇ ਲਾ ਲੈਂਦਾ, ਫਿਰ ਅੱਗੇ ਕੋਰਸਾਂ ਕਢਾਉਂਦਾ ਉਹ ਆਪ, ਉਹ ਕਿਸੇ ਨੂੰ ਨਹੀਂ ਮਿਲਦਾਗਾ। ਉਹਨੇ ਉਹਦੇ ਪੋਰਟਲ ਲਾਏ ਹੋਏ ਆ, ਉਹਦੇ ਸਿਸਟਮ ਲਾਏ ਹੋਏ ਆ, ਉਹਨਾਂ ਵਿੱਚ ਹੀ ਸਾਰਾ ਕੰਮ ਕਰੀ ਜਾਂਦਾ। ਤਿੰਨ ਜਣੇ ਨੇ, ਇੱਕ ਸੁਨਿਆਰਾ, ਇੱਕ ਗੁਜਰਾਤੀ ਰਵੀ ਆ, ਇੱਕ ਹੋਰ ਆ, ਤਿੰਨ ਜਣੇ ਕੰਮ ਕਰ ਰਹੇ ਆ ਤੇ 1600 ਕਰੋੜ ਦਾ ਚੂਨਾ ਲਾਈ ਬੈਠੇ ਆ। ਹੂੰ। ਨਾਲੇ ਆਪਾਂ ਇੱਥੇ ਉਲਝਾਂਗੇ ਤੇ ਨਾਲੇ ਉੱਥੇ ਉਲਝਾਂਗੇ, ਕੋਈ ਫਾਇਦਾ ਥੋੜੀ ਹੈ।
ਗੱਲ ਮੈਂ ਤੁਹਾਡੀ ਵੀ।
ਮੈਨੂੰ ਤਸੱਲੀ ਕਰਾ ਦਿਓ, ਪੈਸੇ ਤਿਆਰ ਆ, ਕੋਈ ਚੱਕਰ ਨਹੀਂ, ਮੈਨੂੰ ਦੱਸ ਦਿਓ, ਮੇਲ ਕਰਾ ਦਿਓ, ਮੇਲ 'ਚ ਤਾਂ ਕੋਈ ਟਾਈਮ ਹੀ ਨਹੀਂ ਲੱਗਣਾ।
ਜਦੋਂ ਤੈਨੂੰ ਆਪ ਨੂੰ ਡਾਊਟ ਆ ਵੀ ਹਾਂ ਕੋਰਸ ਹੋ ਸਕਦਾ ਜਾਲੀ ਹੈ, ਫਿਰ
ਨਹੀਂ, ਮੈਨੂੰ ਡਾਊਟ ਆ ਤਾਂ ਹੀ। ਅੱਛਾ ਜੀ, ਮੈਂ ਪਹਿਲਾਂ ਦੋ ਦੇ, ਮੈਂ ਕਹਿੰਦਾ ਜਿਵੇਂ ਆਪਣੇ ਕੋਲ ਇੱਕ ਆਏ ਨਾ, ਮੈਨੂੰ ਐ ਸੀਗਾ ਕਿ ਮੈਂ ਤਾਂ ਹੀ ਤੁਹਾਨੂੰ ਕਿਹਾ ਸੀ, ਮੈਂ ਚੱਲ ਕੋਈ ਨੀ ਇੱਕ ਵਾਰੀ ਤੁਸੀਂ, ਮੈਂ ਕਿਹਾ ਕਿ ਆਪਾਂ ਉਹਦਾ ਵੀਜ਼ਾ ਕਢਾ ਲਈਏ।
ਹਾਂ, ਨਹੀਂ ਨਹੀਂ ਨਹੀਂ,
ਮੈਨੂੰ ਇਹ ਨੀ ਪਤਾ ਸੀ ਤੁਸੀਂ ਤਿੰਨ ਹੋਰ ਪੈਸੇ ਵੀ ਦੇ ਨੇ।
ਸੁਣੋ, ਐਡਵਾਂਸ 6 ਲੱਖ ਰੁਪਈਆ, ਕੋਈ ਦਿੱਕਤ ਵਾਲੀ ਗੱਲ ਨਹੀਂ ਹਨਾ।
ਹੂੰ
ਜਦੋਂ ਸਾਨੂੰ MB proper ਆ, ਸਾਨੂੰ ਕੋਈ ਦਿੱਕਤ ਨਹੀਂ ਸੀ। ਜਦੋਂ ਅਸੀਂ ਉੱਥੇ ਹੋਮ ਆਫਿਸ ਭੇਜਿਆ, ਉਦੋਂ ਇਹ ਗੱਲ ਕਲੀਅਰ ਹੋਈ ਵੀ ਇਹ ਵੀ 90% ਕੋਰਸ ਜਾਲੀ ਹੈ। ਤੇ ਅਸੀਂ ਉਦੋਂ ਹੀ ਮੈਂ ਇਹਨਾਂ ਨੂੰ ਕਹਿਤਾ ਸੀ ਵੀ ਹਜੇ ਰੁਕ ਜਾਓ। ਤੇਰੇ ਨਾਲ ਵੀ ਗੱਲ ਹੋ ਗਈ ਸੀ ਵੀ ਮੈਨੂੰ ਡਾਊਟ ਆ, ਮੈਂ ਤੈਨੂੰ ਕੱਲ ਭੇਜਿਆ ਵੀ ਹੈ ਹਨਾ।
ਹੂੰ ਹੂੰ। ਇਹ ਅੱਜ ਕੋਰਸ ਕੱਢ ਕੇ ਬੈਠੇ ਹੋਏ ਨੇ ਮੇਰੇ ਕੋਲ ਤਾਂ ਵੀ।
ਉਹ ਵੀਰੇ ਮੰਨ ਗਿਆ ਕੋਰਸ ਕੱਢ ਕੇ ਯਾਰ।
ਕਹਿੰਦੇ ਕਿ ਕੋਰਸ ਆ ਗਏ ਨੇ, ਮੈਂ ਆਖਿਆ ਹੁਣ ਯਾਰ ਗਲਤ ਹੋ ਗਿਆ ਕੰਮ ਯਾਰ।
ਯਾਰ ਮੇਰੀ ਗੱਲ ਸੁਣ ਯਾਰ, ਸਾਰੀ ਗੱਲ ਮੰਨ ਗਿਆ, ਕੋਰਸ ਕੱਢ ਕੇ ਬੈਠੇ ਆ।
ਹਾਂਜੀ ਹਾਂਜੀ।
ਜੇ ਜਾਲੀ ਨਿਕਲ ਆਏ, ਜ਼ਿੰਮੇਵਾਰੀ ਕਿਹਦੀ ਹੈ ਪੈਸਿਆਂ ਦੀ? ਪੈਸੇ ਦੇਣੇ ਆ, ਕੋਈ ਰਬੜਾਂ ਤਾਂ ਦੇਣੀਆਂ ਨਹੀਂ। ਫਿਰ ਕੌਣ ਭਰੂਗਾ 80 ਲੱਖ ਰੁਪਈਆ?
ਹੂੰ। ਉਹੀ ਤਾਂ ਗੱਲ ਆ।
ਹੂੰ ਮੇਰੇ ਕੋਲ ਤੂੰ ਜ਼ਿੰਮੇਵਾਰੀ ਦਵਾ ਦੇ ਉਹਦੇ ਬਾਪੂ ਦੀ, ਮੈਂ ਪੈਸੇ ਭੇਜ ਦਿੰਦਾ। ਆਪਾਂ ਲੱਖ ਰੁਪਈਏ ਦੀ ਜ਼ਿੰਮੇਵਾਰੀ ਮੰਗ ਲੈਂਦੇ ਆ, ਇਹ ਤਾਂ ਭੈਣ ਚੋ 80 ਲੱਖ ਬਣ ਜਾਣਾ। 36 ਲੱਖ ਮੈਂ ਪਹਿਲੋਂ ਦਿੱਤੀ ਬੈਠਾ, ਉਹ ਵੀ ਤੇਰੇ ਡੈਡੀ ਦੇ ਕਹਿਣ ਤੇ।
ਹੂੰ।
ਉਦੋਂ ਮੈਂ ਪਹਿਲਾਂ ਤਾਂ ਤੇਰੇ ਡੈਡੀ ਨਾਲ ਗੱਲ ਕੀਤੀ ਸੀ, ਉਹ ਕਹਿੰਦਾ ਕੋਈ ਦਿੱਕਤ ਨਹੀਂ। ਫਿਰ ਤੂੰ ਕਿਹਾ ਮੇਰੀ ਜ਼ਿੰਮੇਵਾਰੀ, ਕੋਈ ਦਿੱਕਤ ਨਹੀਂ ਚਾਚਾ, ਤੂੰ ਪੈਸੇ ਉਹ ਕਰ ਲਾ, ਹਨਾ। ਹੁਣ ਮੈਂ ਉਸੇ ਚੱਕਰ 'ਚ ਫਿਰ ਮੈਂ ਦੁਬਾਰਾ ਹੁਣ ਮੈਂ ਕਹਿੰਦਾ ਵੀ ਅਰਸ਼ ਤੋਂ ਲੈ ਹੀ ਲੈਣੇ ਆ ਤੇ ਮੈਂ ਤੈਨੂੰ ਫਸਾ ਦਵਾਂ, ਉਹਦਾ ਕੋਈ ਸਵਾਦ ਥੋੜੀ ਹੈ।
ਨਹੀਂ, ਉਹਦਾ ਮੈਂ ਗੱਲ ਤਾਂ
ਤੈਨੂੰ ਡਾਊਟ ਹੈਗਾ ਨਾ ਕੋਰਸ ਦੇ ਵਿੱਚ?
ਨਹੀਂ, ਡਾਊਟ ਤੇ ਮੈਨੂੰ ਹੈਗਾ ਕੋਰਸ।
ਤੇ ਫਿਰ ਪਤੰਦਰਾ ਮੈਨੂੰ 50 ਲੱਖ ਹੋਰ ਕਿਉਂ ਮੈਨੂੰ ਕਹਿਣਾ ਵੀ ਦੇ?
ਉਹ ਪਹਿਲਾਂ ਕਢਾ ਲੈਂਦੇ ਨਾ।
ਵੀਰੇ ਮੈਂ ਆਪ ਕਹਿਣਾ ਵੀ ਦੋ ਪਹਿਲਾਂ, ਉਹ ਤਾਂ ਮੈਂ ਕਹਿਣਾ ਵੀ ਤੁਸੀਂ ਸਿਰਫ ਮੇਲ ਕਰਾ ਦਿਓ, ਮੇਰੇ ਤਿੰਨ ਵੀ ਮੈਂ ਚੱਕ ਲੈਣਾ। ਮੇਲ ਕਰਾਉਣ ਚ ਕੀ ਦਿੱਕਤ ਆ? ਸੋਮਵਾਰ ਤਾਂ ਦੂਰ ਬਹੁਤ ਆ। ਮੇਲ ਕਰਾ ਦਿਓ, ਕੰਪਨੀ ਤੋਂ ਹੁਣੇ ਲੈ ਜਾਂਗੇ ਅਸੀਂ ਅੱਧੇ ਘੰਟੇ ਜਾ ਕੇ। ਮੈਨੂੰ ਆਉਣ ਤੇ ਕਿੰਨਾ ਟਾਈਮ ਲੱਗਣਾ ਇੱਥੋਂ? ਬਈ ਤੋਂ ਓਲਡ ਬਰੀਓਂ ਪੈਸੇ ਚੱਕਣੇ ਆ, ਉਥੋਂ ਪੈਸੇ ਚੱਕ ਕੇ ਤੈਨੂੰ ਦੇ ਦੇਣਾ। ਆਪਾਂ ਵੀ ਅਗਲੇ ਬੰਦੇ ਨਾਲ ਜਾ ਸਕਦੇ। ਇਹ ਵਾਲੇ ਜਿਹੜੇ ਕੋਰਸ ਆਏ ਹੁਣ ਵੇਖ, ਇਹ ਲਾਈਨ ਸਹੀ ਹੈ, ਬਰਾਬਰ ਆ ਥੱਲੇ
ਤੁਸੀਂ
ਹੈ।
ਭੇਜੇ ਨੇ ਹੁਣ?
ਨਹੀਂ ਨਹੀਂ, ਤੂੰ ਉਹਦੇ ਕੋਲ ਵੇਖ ਲੈ ਜਿਹੜੇ ਉਹਨਾਂ ਕੋਲੇ ਆ।
ਅੱਛਾ, ਉਹ ਤੇ ਆ ਰਹੇ ਨੇ 6 ਵਜੇ ਕਹਿੰਦੇ।
ਹਾਂ, ਫਿਰ ਉਹਨਾਂ ਨਾਲ ਗੱਲ ਕਰ ਲਾ ਨਾ ਵੀ ਉਹ ਜਦੋਂ ਕੋਰਸ ਪਹਿਲਾਂ ਉਹ ਕਲੀਅਰ ਕਰ ਲਓ, ਇਹ ਕੋਰਸ ਤੁਹਾਡੇ ਜਾਲੀ ਨਿਕਲਣੇ ਆ। ਮੈਂ ਤਾਂ ਇਹ ਪੈਸੇ ਵਾਪਸ ਲੈਣ ਵਾਸਤੇ ਤੁਹਾਨੂੰ ਕਹਿਣਾ ਸੀਗਾ।
ਮੈਂ ਕਰਦਾ ਹੀ ਹੁਣ।
ਹੈਂ?
ਕੋਈ ਨੀ, ਮੈਂ ਕਰਦਾ।
ਹਾਂ, ਤੂੰ ਮੇਲ ਕਰਾਓ ਕੰਪਨੀ ਤੋਂ ਜਾਂ ਮੈਨੂੰ ਸਾਨੂੰ ਕੰਪਨੀ ਦੇ ਸਾਹਮਣੇ ਲੈ ਜਾਓ। ਅਸੀਂ ਡਾਇਰੈਕਟ ਨਹੀਂ ਆਉਣਾ। ਅਸੀਂ ਕੀ ਕਰਾਉਣਾ ਕੰਪਨੀ ਤੋਂ ਵੀ ਤੁਹਾਡੇ ਨਾਲ ਡੀਲ ਹੋਈ ਹੋਈ ਹੈ। ਜੇ ਅਸੀਂ ਕਿਸੇ ਤੋਂ ਮੱਥਾ ਵੀ ਮਾਰੀਏ, ਠੀਕ ਹੈ, ਉਵੇਂ ਤਾਂ ਸਾਡੇ ਕੋਲ ਵੀ ਐਡਰੈਸ ਹੈਗੇ ਨੇ ਕੰਪਨੀ ਦੇ, ਅਸੀਂ ਅੱਜ ਤੱਕ ਨਹੀਂ ਕਿਸੇ ਕੰਪਨੀ 'ਚ ਜਾਂਦੇ। ਅਸੀਂ ਪੈਸੇ ਥੋੜੀ ਡੋਬਣੇ ਆ। ਜੇ ਆਹ ਕੋਰਸ ਜਾਲੀ ਹੋ ਗਏ ਤਾਂ ਐਸੇ ਹਫਤੇ ਪੈਸੇ ਦੇਣੇ ਪੈਣੇ ਆ, ਇਹ ਵੇਖ ਲਓ।
ਹੂੰ ਹੂੰ।
ਟਾਈਮ ਨਹੀਂ ਪਾਉਣਾ ਬਾਅਦ ਚ, ਕਿਉਂਕਿ ਜਿਹੜੇ ਮੇਰੇ ਨਾਲ ਵਾਲੇ ਮੁੰਡੇ ਆ ਨਾ, ਉਹ ਜਿਹੜਾ ਇੱਥੇ ਮਿਡਲੈਂਡ ਪੁਲਿਸ ਦਾ ਚੀਫ ਆ, ਗੋਰਾ ਆ, ਉਹਦੇ ਉਹ ਇੱਥੇ ਵੀ ਸਿਆਪਾ ਪੈ ਜਾਣਾ।
ਜੇ ਮੈਂ ਗੱਲ ਤਾਂ
ਮੈਂ ਨਹੀਂ ਚਾਹੁੰਦਾ ਵੀ ਆਪਾਂ ਰਫੜ 'ਚ ਪਈਏ। ਜੇ ਰੀਜਨਲ ਨਿਕਲ ਗਏ, ਜਿੰਨੇ ਮਰਜ਼ੀ ਦੇ ਦਿਓ ਤੁਸੀਂ ਮੈਨੂੰ ਕੰਪਨੀ ਤੋਂ।
ਚਲੋ ਕੋਈ ਨਹੀਂ, ਮੈਂ ਕਰਦਾ ਕੋਈ ਨਾ।
ਹਾਂ, ਕਰਕੇ ਮੇਰਾ ਵੀਰ, ਤੂੰ ਉਹਦੇ ਡੈਡੀ ਤੋਂ ਜ਼ਿੰਮੇਵਾਰੀ ਦਵਾ ਦੇ, ਕੋਸ ਹੁਣੇ ਲੈ ਜਾਂਦਾ ਮੈਂ। ਜਦੋਂ ਤੈਨੂੰ ਆਪ ਨੂੰ ਡਾਊਟ ਆ, ਡਾਊਟ ਤਾਂ 2% ਵੀ ਬਹੁਤ ਹੁੰਦਾ, ਆਪਾਂ ਨੂੰ ਤਾਂ ਭਾਵੇਂ 90% ਹੋਇਆ ਪਿਆ, ਤੇ ਆਪਾਂ ਹੋਰ ਪੈਸੇ ਕਿਵੇਂ ਫਸਾਵਾਂਗੇ?
ਸਮਝ ਗਿਆ ਗੱਲ ਮੈਂ ਤਾਂ।
ਹਾਂ, ਇਹ ਕਲੀਅਰ ਕਰ ਮੇਰਾ ਵੀਰ।
ਜਿਹੜੀ ਤੂੰ ਹਰਸ਼ਦੀਪ ਖਿਲਾਫ ਕੰਪਲੇਂਟ ਦਿੱਤੀ ਆ, ਜੇ ਤੂੰ ਸ਼ਾਮ ਤੱਕ ਵਾਪਸੀ ਨਾ ਲਿੱਤੀ, ਤੇਰੇ ਘਰੇ ਅੱਗ ਵੀ ਲੱਗੂਗੀ ਤੇ ਗੋਲੀਆਂ ਵੀ ਵੱਜੂਗੀਆਂ, ਠੀਕ ਆ? ਇਹ ਹੁਣ ਤੂੰ ਦੇਖ ਲੈ ਕੀ ਕਰਨਾ ਤੂੰ। ਬੁੰਡ ਪੜਵਾਣੀ ਆ ਕਿ ਕੰਪਲੇਂਟ ਵਾਪਸੀ ਲੈਣੀ ਆ? ਤੂੰ ਕੰਪਲੇਂਟ ਵਾਪਸੀ ਲੈ ਲਾ ਹਰਸ਼ਦੀਪ ਖਿਲਾਫ ਜਿਹੜੀ ਦਿੱਤੀ ਆ। ਤੇਰਾ ਡੋਰ ਨੰਬਰ, ਘਰ, ਤੇਰਾ ਸਾਰਾ ਕੁਝ ਪਤਾ ਵਾ। ਤੇਰੇ ਘਰੇ ਅੱਗ ਤੇ ਗੋਲੀਆਂ ਸ਼ਾਮ ਤੱਕ ਚਲਵਾ ਦੂੰਗਾ। ਇਹ ਬਾਕੀ ਹੁਣ ਤੇਰੇ ਹੱਥ ਆ, ਤੂੰ ਦੱਸ ਕੀ ਕਰਨਾ ਵਾ, ਠੀਕ ਆ?
ਅੱਛਾ, ਹਰਸ਼ਦੀਪ ਸਿੰਘ ਤੁਸੀਂ ਨਾਮ ਦੱਸਿਆ, ਮੈਂ ਚਾਹੁੰਦਾ ਇੱਕ ਵਾਰੀ ਰਿਪੀਟ ਕਰ ਦਈਏ ਤੇ ਕਿੱਥੇ ਕਹਿੰਦੇ ਉਹ ਕੰਮ ਕਰਦੇ, ਕੀ ਕਹਿ ਕੇ ਫਰਾਡ ਕਰਦੇ ਲੋਕਾਂ ਦੇ ਨਾਲ?
ਹਾਂਜੀ। ਅਲਾਇੰਸ ਕੰਪਨੀ ਦੇ ਵਿੱਚ ਕੰਮ ਕਰਦੇ ਆ, ਹਾਂਜੀ, ਅਲਾਇੰਸ ਕੇਅਰ ਕਾਫੀ ਰੈਪੂਟੇਟਡ ਕੰਪਨੀ ਆ।
ਅਲਾਇੰਸ ਕੇਅਰ ਹੈ ਨਾ? ਅਲਾਇੰਸ ਕੇਅਰ, ਓਕੇ।
ਹਾਂਜੀ, ਤੇ ਉਹ ਜੈਨੂਅਨਲੀ I think ਉੱਥੇ ਜੌਬ ਵੀ ਕਰਦੇ ਸੀ, ਉਹਨਾਂ ਨੇ ਸਾਨੂੰ ਪ੍ਰੂਫ ਕੀਤਾ ਸੀ ਉਹ ਜੌਬ ਕਰਦੇ ਆ।
ਠੀਕ ਹੈ, ਠੀਕ ਹੈ।
ਹਾਂਜੀ।
ਜੌਬ ਕਰਦੇ ਉੱਥੇ?
ਹਾਂਜੀ, ਅਸੀਂ ਪੂਰੀ ਵੈਰੀਫਿਕੇਸ਼ਨ ਕੀਤੀ ਸੀ, ਉਹ ਕਰਦੇ ਸੀ ਜੌਬ ਵਗੈਰਾ, then ਹੀ ਉਹਨਾਂ ਨੂੰ ਪੇਮੈਂਟ ਕੀਤੀ ਸੀਗੀ।
ਹੂੰ
ਬਟ ਉਹਨਾਂ ਉਸ ਤੋਂ ਬਾਅਦ 'ਚ ਵੀ ਕੌਨਫੀਡੈਂਸ ਲੈਵਲ ਇੰਨਾ ਕਿ ਉਹਨਾਂ ਨੇ ਫਿਰ ਵੀ ਫਰਾਡ ਕੀਤਾ, ਫੇਕ ਕਾਸਟ ਦੇ ਕੇ।
ਹੂੰ ਸੋ ਦਰਸ਼ਕੋ, ਤੁਸੀਂ ਦੇਖੋ ਵੀ ਇੱਕ ਤਾਂ ਜਾਲੀ ਸਰਟੀਫਿਕੇਟ ਜਾਂ ਜਿਹੜੇ ਪੇਪਰ ਵਰਕ ਹੁੰਦਾ ਉਹ ਪ੍ਰੋਵਾਈਡ ਕਰਵਾਉਣਾ, ਮੁੜ ਕੇ ਸਟੂਡੈਂਟਸ ਜਿਹੜੇ ਨਵੇਂ ਮੁੰਡੇ ਕੁੜੀਆਂ ਨੇ ਉਹ ਆਪਣੀ ਜਾਇਦਾਦ ਵੇਚਦੇ ਨੇ ਜਦੋਂ ਆਉਣਾ ਹੁੰਦਾ ਹੈ, ਪੈਲੀ ਵੇਚ ਦਿੰਦੇ ਆ, ਬੈਂਕ ਬੈਲੈਂਸ ਜਿਹੜਾ ਪਿਆ ਹੁੰਦਾ ਉਹ ਲਾ ਦਿੰਦੇ ਆ, 30-30 ਲੱਖ ਰੁਪਈਆ ਜਿਹੜਾ ਹੈਗਾ ਉਹ ਦਿੱਤਾ ਜਾਂਦਾ ਹੈ, ਪਰ ਬਾਅਦ ਚ ਉਹ ਚੀਜ਼ ਜਿਹੜੀ ਹੈ ਗਲਤ ਨਿਕਲਦੀ ਹੈ, ਫੇਕ ਨਿਕਲਦੀ ਹੈ।
ਹਾਂਜੀ।
ਸੋ ਦੇਖੋ ਕਿਵੇਂ ਜ਼ਿੰਦਗੀ ਜਿਹੜੀ ਆ ਉਹ ਖਰਾਬ ਕੀਤੀ ਜਾ ਰਹੀ ਹੈ। ਸੋ ਹੁਣ ਤੁਹਾਨੂੰ ਥ੍ਰੈਟ ਵੀ ਆ ਰਹੇ, ਮਤਲਬ ਕਹਿਣ ਦਾ।
ਹਾਂਜੀ, ਮੇਰੇ ਕੋਲ ਪ੍ਰੋਪਰ ਕਾਲ ਰਿਕਾਰਡਸ ਆ, ਵੋਇਸ ਮੈਸੇਜ ਭੇਜਦੇ ਜੇ ਆਨਸਰ ਨਾ ਕਰੋ ਫੋਨ, ਡਿਫਰੈਂਟ ਨੰਬਰਸ ਤੋਂ, ਡਿਫਰੈਂਟ ਕੰਟਰੀਜ਼ ਤੋਂ ਕਰਦੇ ਆ।
ਹੂੰ ਅੱਛਾ। ਹੂੰ
ਹਾਂਜੀ, ਇਸ ਤਰ੍ਹਾਂ ਕਰਕੇ ਕਾਫੀ ਕਰ ਰਹੇ, ਟੈਕਸਟ ਮੈਸੇਜਸ ਆ ਉਹਨਾਂ ਦੇ, ਮੇਰੇ ਕੋਲ ਸਾਰਾ ਕੁਝ ਹੈਗਾ।
ਹੂੰ ਇਹ ਜਦੋਂ ਗੱਲਬਾਤ ਸ਼ੁਰੂ ਹੋਈ ਹੈ, ਇਹ ਕਿਸ ਤਰੀਕੇ ਦੇ ਨਾਲ ਹੋਈ ਸੀ? ਮਤਲਬ ਕਿ ਕਾਸ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਦਵਾਂਗੇ, ਜੌਬ ਦਵਾਂਗੇ, ਸਾਰੀ ਉਹ ਗੱਲਬਾਤ ਦੱਸੀ ਜਾਵੇ।
ਹਾਂਜੀ। ਹਾਂਜੀ, ਉਹਨਾਂ ਨੇ ਜਿਸ ਤਰ੍ਹਾਂ ਇੱਕ ਆਪਣੇ ਨੌਨ ਹੈਗੇ ਇੱਥੇ ਰਿਸ਼ਪਾਲ ਭਾਜੀ, ਉਹਨਾਂ ਨਾਲ ਉਹਨਾਂ ਦੇ ਥਰੂ ਅਸੀਂ ਮਿਲੇ ਸੀ ਉਹਨਾਂ ਨੂੰ, ਤੇ ਉਹਨਾਂ ਨੇ ਉਦੋਂ ਸਾਨੂੰ ਸ਼ੋਰ ਕੀਤਾ ਸੀਗਾ ਕਿ ਇਸ ਤਰ੍ਹਾਂ ਕਰਕੇ ਤੁਹਾਨੂੰ ਕੋਸ ਵਗੈਰਾ ਦੇਵਾਂਗੇ।
ਹੂੰ
ਪ੍ਰੋਪਰ ਕੋਸ ਵੀ ਦਿਖਾਈ ਸੀ ਸਾਨੂੰ, ਬਹੁਤ ਜੈਨੂਅਨ ਕੋਸ ਲੱਗਦੀ ਸੀ ਉਹ ਦੇਖਣ ਨੂੰ।
ਹਾਂ, ਅੱਛਾ ਅੱਛਾ।
ਹਾਂਜੀ, ਵੈਰੀਫਾਈ ਕੀਤਾ ਸੀ, ਬਟ ਜਦੋਂ ਅਸੀਂ ਅਪਲਾਈ ਕੀਤਾ then ਉਹਨਾਂ ਨੇ ਯੂਕੇ ਗਵਰਨਮੈਂਟ ਨੇ, ਅੰਬੈਸੀ ਨੇ 10 ਇਅਰਸ ਲਈ ਬੈਨ ਕਰ ਦਿੱਤਾ।
ਹੂੰ ਓਕੇ।
ਹਾਂਜੀ, ਸੋ ਜਿਹੜੀ ਸੈਕਿੰਡ ਕੋਸ ਦਿੱਤੀ ਸੀ ਉਹ ਵੀ ਉਹਨਾਂ ਨੇ ਸੇਮ ਹੀ ਇਸ ਤਰ੍ਹਾਂ
ਹਾਂ, ਇਹ ਕਿੰਨੇ ਕੁ ਜਾਣਿਆਂ ਦੇ ਨਾਲ ਮਤਲਬ ਕਿ ਇਸ ਤਰ੍ਹਾਂ ਹੋਇਆ ਹੋਊਗਾ ਤੁਹਾਡੇ ਹਿਸਾਬ ਨਾਲ?
I think ਬਹੁਤ ਲੋਕ ਹੈਗੇ ਇਸ ਤਰ੍ਹਾਂ ਦੇ। I don't know ਕਿ ਕੋਈ ਸਾਹਮਣੇ ਕਿਉਂ ਨਹੀਂ, ਮੇਬੀ ਮੇਰੇ ਵਾਂਗ ਕੋਈ ਸਾਹਮਣੇ ਨਹੀਂ ਆਉਣਾ ਚਾਹੁੰਦੇ। ਉਹ ਥ੍ਰੈਟ ਬਹੁਤ ਬੈਡਲੀ ਕਰਦੇ ਆ। ਜਿਸ ਤਰ੍ਹਾਂ ਉਹਨਾਂ ਨੇ ਮੈਨੂੰ ਅਲੱਗ-ਅਲੱਗ ਕੰਟਰੀਆਂ ਤੋਂ ਮੈਸੇਜ ਕਰਾਉਣੇ ਸ਼ੁਰੂ ਕੀਤੇ ਹੋਏ ਆ ਕਿ ਤੁਹਾਨੂੰ ਕੇਸ ਵਾਪਸ ਲਓ, ਇਸ ਤਰ੍ਹਾਂ ਕਰੋ, ਇਸ ਤਰ੍ਹਾਂ।
ਹੂੰ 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 ਯੂਕੇ ਪੁਲਿਸ ਨੂੰ ਤੁਸੀਂ ਦੱਸਿਆ ਇਸ ਬਾਰੇ?
ਹਾਂਜੀ। ਹਾਂਜੀ, ਮੈਂ ਯੂਕੇ ਪੁਲਿਸ ਨੂੰ ਵੀ ਕੇਸ ਪਾਇਆ ਹੋਇਆ ਆ। ਜਿਹੜੀ ਫਰਾਡ ਇਨਵੈਸਟੀਗੇਸ਼ਨ ਟੀਮ ਆ, ਉੱਥੇ ਵੀ ਪਾਇਆ ਹੋਇਆ ਕੇਸ, ਉਹ ਇਨਵੈਸਟੀਗੇਟ ਕਰ ਰਹੇ ਆ।
ਓਕੇ। ਹੂੰ
ਬਟ ਇੱਦਾਂ ਦੇ ਬਹੁਤ ਲੋਕ ਆ ਜਿਹੜੇ ਡਰਦੇ ਦੱਸਦੇ ਨਹੀਂ ਜਾਂ ਜਿਸ ਤਰ੍ਹਾਂ ਇਹ ਥ੍ਰੈਟ ਕਰਦੇ ਸਾਹਮਣੇ ਨਹੀਂ ਆਉਂਦੇ।
ਹੂੰ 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 ਹੂੰ।
ਸੋ ਹਾਂਜੀ।
ਸੋ ਦੋਸਤੋ, ਤੁਹਾਨੂੰ ਵੀ ਬੇਨਤੀ ਕਰਦਾ ਮੈਂ, ਜੇਕਰ ਤੁਹਾਡੇ ਨਾਲ ਵੀ ਇਸ ਤਰੀਕੇ ਦਾ ਫਰਾਡ ਹੋਇਆ ਜੋ ਇਸੇ ਬੰਦੇ ਵੱਲੋਂ ਕੀਤਾ ਗਿਆ ਜਾਂ ਕਿਸੇ ਵੱਲੋਂ ਵੀ ਕੀਤਾ ਗਿਆ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਕਮੈਂਟਸ ਦੇ ਵਿੱਚ ਅਸੀਂ ਸਾਰੀ ਗੱਲਬਾਤ ਜਿਹੜੀ ਹੈਗੀ ਉਹ ਤੁਹਾਡੇ ਸਾਹਮਣੇ ਰੱਖਦੇ ਹਾਂ, ਪਹਿਲਾਂ ਵੀ ਰੱਖਦੇ ਆਏ ਹਾਂ ਤੇ ਹੁਣ ਵੀ ਜਿਹੜਾ ਉਹ ਰੱਖਾਂਗੇ। ਤੁਸੀਂ ਵੀ ਸਾਹਮਣੇ ਆਓ, ਜੇਕਰ ਇਕੱਠੇ ਹੋ ਕੇ ਆਵਾਜ਼ ਜਿਹੜੀ ਆ ਬੁਲੰਦ ਕੀਤੀ ਜਾਵੇ ਤੇ ਉਹ ਗੱਲ ਹੀ ਕੁਝ ਹੋਰ ਹੋ ਜਾਂਦੀ ਹੈ। ਸੋ ਸਾਰਿਆਂ ਨੂੰ ਜੇਕਰ ਥ੍ਰੈਟ ਵੀ ਦਿਓ ਤੇ ਪੈਸੇ ਵੀ ਮਾਰ ਲਓ, ਸੋ ਇਹ ਤਾਂ ਫਿਰ ਬਦਮਾਸ਼ੀ ਹੋ ਗਈ ਨਾ। ਸੋ ਇਸ ਤਰੀਕੇ ਦਾ ਕੰਮ ਜਿਹੜਾ ਹੈਗਾ ਉਹ ਪੰਜਾਬੀ ਕਮਿਊਨਿਟੀ ਦੇ ਵਿੱਚ ਆਪਾਂ ਨਹੀਂ ਚੱਲਣ ਦੇਣਾ। ਸੋ ਬੇਨਤੀ ਹੈ ਸਾਰੇ ਜਾਣੇ, ਤੁਸੀਂ ਵੀ ਨੰਬਰ ਆ ਰਹੇ ਜਾਂ ਕਮੈਂਟ ਕਰ ਦਿਓ ਤੁਸੀਂ, ਤੇ ਆਪਾਂ ਤੁਹਾਡੇ ਨਾਲ ਸੰਪਰਕ ਕਰਾਂਗੇ, ਤੁਹਾਡੀ ਵੀ ਕਹਾਣੀ ਜਿਹੜੀ ਹੈ ਉਹ ਸਾਰਿਆਂ ਤੱਕ ਪਹੁੰਚਾਵਾਂਗੇ। ਸੋ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅਖੀਰ ਦੇ ਵਿੱਚ ਕੁਝ ਇਸ ਕੇਸ ਬਾਰੇ ਜਾਂ ਫਿਰ ਹੋਰ ਜੋ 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 ਵੀ ਹੋਇਆ?
ਬੀ ਅਵੇਅਰ, ਇੱਦਾਂ ਦੇ ਲੋਕਾਂ ਤੋਂ ਅਵੇਅਰ ਰਹੋ।
ਹੂੰ ਹੂੰ
ਪਹਿਲਾਂ ਇੰਨੀ ਅਵੇਅਰਨੈਸ ਨਹੀਂ ਸੀ, ਬਟ ਹੁਣ ਫਰਾਡ ਹੋਣ ਤੋਂ ਬਾਅਦ ਕਾਫੀ ਪਤਾ ਲੱਗਦਾ ਕਿ ਇਸ ਤਰ੍ਹਾਂ ਅਵੇਅਰ ਹੋਣਾ ਚਾਹੀਦਾ ਉਹਨਾਂ।
ਹੂੰ ਅੱਛਾ, ਰਕਮ ਕਿੰਨੀ ਸੀਗੀ ਜਿਹੜੀ ਮਤਲਬ ਕਿ ਉਹਨਾਂ ਨੇ ਮਾਰ ਲਈ ਕਹਿ ਦਈਏ ਜਾਂ ਫਿਰ ਫੇਕ ਕਾਲ ਵਾਸਤੇ ਤੁਹਾਡੇ ਕੋਲ?
ਹਾਂਜੀ, ਉਹਨਾਂ ਨੇ 36,000 ਪਾਉਂਡ ਲਿਆ ਸੀਗਾ ਤੇ ਉਹਦੇ ਵਿੱਚੋਂ ਉਹਨਾਂ ਨੇ 5 ਲੱਖ ਇੰਡੀਆ ਵਾਪਸ ਕਰ ਦਿੱਤਾ ਤੇ 3000 ਇੱਥੇ ਕਰ ਦਿੱਤਾ।
ਅੱਛਾ, 36 ਲੱਖ ਰੁਪਈਆ ਤੁਸੀਂ ਕਹਿ ਰਹੇ ਹੋ, 36 ਲੱਖ ਰੁਪਈਆ।
ਹਾਂਜੀ।
ਸੋ ਤੁਸੀਂ ਆਪ ਹਿਸਾਬ ਲਾਓ ਕਿੱਡੀ ਵੱਡੀ ਰਕਮ ਹੈ 36 ਲੱਖ ਰੁਪਈਆ। ਸੋ ਉਹਦੇ ਵਿੱਚੋਂ 8 ਲੱਖ ਤੁਸੀਂ ਕਹਿ ਰਹੇ ਹੋ ਵਾਪਸ ਆਇਆ, ਬਾਕੀ ਸਾਰੇ ਰਹਿੰਦੇ ਦੇਣ ਵਾਲੇ।
ਆਹ 8 ਲੱਖ ਵਾਪਸ, ਬਾਕੀ ਸਾਰੇ ਰਹਿੰਦੇ। ਹਾਂਜੀ, 8 ਲੱਖ ਤੋਂ ਬਾਅਦ ਉਹਨਾਂ ਨੇ ਥ੍ਰੈਟ ਕਰਨਾ ਸ਼ੁਰੂ ਕਰ ਦਿੱਤਾ ਲਾਈਕ।
ਕਿਆ ਬਾਤ। ਹੂੰ ਹੂੰ ਠੀਕ ਹੈ।
ਹਾਂਜੀ, ਸੋ ਅਗਰ ਉਹ ਜੈਨੂਅਨ ਸੀਗੇ ਜਾਂ ਕੁਝ ਵੀ ਹੋਇਆ, ਫਿਰ ਉਹਨਾਂ ਨੂੰ 8 ਲੱਖ ਵੀ ਵਾਪਸ ਨਹੀਂ ਸੀ ਕਰਨਾ ਚਾਹੀਦਾ।
ਹੂੰ
ਸੋ that means ਉਹਨਾਂ ਨੇ ਫਰਾਡ ਕੀਤਾ ਤਾਂ ਹੀ ਉਹਨਾਂ ਨੇ ਵਾਪਸ ਕੀਤਾ 8 ਲੱਖ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਦਰਸ਼ਕੋ, ਜਿਹੜੀ ਰਿਕਾਰਡਿੰਗਸ ਆਪਾਂ ਚਲਾ ਰਹੇ ਹਾਂ ਨਾਲੋਂ ਨਾਲ ਤੁਸੀਂ ਦੇਖ ਹੀ ਰਹੇ ਹੋ, ਉਹਦੇ ਵਿੱਚ ਕਿਵੇਂ ਵਾਅਦੇ ਕੀਤੇ ਜਾ ਰਹੇ ਆ ਕਿ ਕਾਸਟ ਜਿਹੜਾ ਅਸਲੀ ਹੈ ਤੇ ਕੋਈ ਚੱਕਰ ਨਹੀਂ ਹੈਗਾ, ਤੁਸੀਂ ਲਓ, ਇਹਦੇ ਉੱਤੇ ਕੰਮ ਕਰਵਾਓ, ਤੇ ਉਹ ਬਾਅਦ ਵਿੱਚ ਸਾਰਾ ਕੁਝ ਜਿਹੜਾ ਹੈਗਾ ਉਹ ਗਲਤ ਨਿਕਲਦਾ ਹੈ। ਸੋ ਸਾਵਧਾਨ ਹੋ ਜਾਓ ਤੇ ਮੈਂ ਫਿਰ ਬੇਨਤੀ ਕਰਦਾ ਕਿ ਆਪਾਂ ਵੱਧ ਤੋਂ ਵੱਧ ਅੱਗੇ ਆਈਏ ਇਸ ਬੰਦੇ ਦੇ ਖਿਲਾਫ ਤੇ ਜਿਹੜੇ ਹੋਰ ਵੀ ਹੈਗੇ ਆ, ਆਪਾਂ ਸਾਰਿਆਂ ਦੇ ਖਿਲਾਫ ਜਿਹੜਾ ਹੈਗਾ ਉਹ ਇਕੱਠੇ ਹੋਈਏ। ਬਰਮਿੰਘਮ ਦੇ ਵਿੱਚ ਤੁਸੀਂ ਰਹਿੰਦੇ ਹੋ, ਕਿਤੇ ਆਲੇ ਦੁਆਲੇ ਰਹਿੰਦੇ ਹੋ, ਜਰੂਰ ਸੰਪਰਕ ਕਰਿਓ ਤੇ ਆਪਾਂ ਇਹਨੂੰ ਮੁਹਿੰਮ ਬਣਾ ਕੇ ਚੱਲਦੇ ਹਾਂ ਤੇ ਫਿਰ ਅਖੀਰ ਤੱਕ ਜਾਵਾਂਗੇ। ਜਿਨ੍ਹਾਂ ਜਿਨ੍ਹਾਂ ਦੇ ਵੀ ਪੈਸੇ ਮਰੇ ਆ ਉਹ ਸਾਰਿਆਂ ਨੂੰ ਲੈ ਕੇ ਦੇਵਾਂਗੇ। ਬਹੁਤ ਧੰਨਵਾਦ, thank you ਜੀ। ਸੋ ਦਰਸ਼ਕੋ, ਤੁਸੀਂ ਸੁਣੀ ਹੈ ਗੱਲਬਾਤ, ਜਿਹੜੇ ਵਿਕਟਮ ਸੀ ਅੱਜ ਸਾਡੇ ਨਾਲ ਮੌਜੂਦ ਰਾਜਵਿੰਦਰ ਕੌਰ ਜੀ, ਕਿਸੇ ਵਜ੍ਹਾ ਤੋਂ ਜਾਂ ਕਹਿ ਲਈਏ ਵੀ ਇਹ ਕੰਮ ਹੀ ਇਸ ਤਰ੍ਹਾਂ ਦੇ ਹੁੰਦੇ ਆ ਕਿ ਉਹਨਾਂ ਨੇ ਆਪਣਾ ਫੇਸ ਕਵਰ ਕਰਕੇ ਸਾਡੇ ਨਾਲ ਗੱਲਬਾਤ ਕੀਤੀ ਹੈ। ਇਸ ਗੱਲੋਂ ਉਹਨਾਂ ਨੇ ਕਿਹਾ ਕਿ ਆਪਣਾ ਫੇਸ ਨਹੀਂ ਸਾਹਮਣੇ ਲੈ ਕੇ ਆਉਣਾ ਚਾਹੁੰਦੇ, ਪਰ ਫਿਰ ਵੀ ਉਹਨਾਂ ਨੇ ਆਪਣੀ ਸਟੋਰੀ ਜਿਹੜੀ ਹੈ ਦੱਸੀ ਹੈ। ਸੋ ਬੇਨਤੀ ਕਰਦਾ ਹੈ ਦੁਨੀਆ ਭਰ ਦੇ ਵਿੱਚ ਵਸਦੇ ਹੋਏ ਲੋਕ ਜਿਹੜੇ ਨੇ ਅਵੇਅਰ ਰਹੋ ਐਸੇ ਠੱਗਾਂ ਤੋਂ, ਤੇ ਖਾਸ ਤੌਰ ਤੇ ਮਾਨਸੇ ਵਾਲਿਆਂ ਨੂੰ ਵੀ ਬੇਨਤੀ ਕਰਦਾ, ਭਾਈ ਤੁਹਾਡੇ ਉੱਥੋਂ ਦਾ ਬੰਦਾ ਇਹ, ਸੋ ਇਹਦੇ ਤੋਂ ਅਵੇਅਰ ਰਹੋ ਤੇ ਜਿਨ੍ਹਾਂ ਜਿਨ੍ਹਾਂ ਦੇ ਨਾਲ ਵੀ ਠੱਗੀ ਇਹਨੇ ਉੱਥੇ ਕੀਤੀ ਹੈ, ਸੋ ਉਹ ਵੀ ਸਾਹਮਣੇ ਆਓ ਤੇ ਆਪਾਂ ਗੱਲਬਾਤ ਜਿਹੜੀ ਆ ਤੁਹਾਡੇ ਨਾਲ ਵੀ ਕਰਾਂਗੇ। ਬਹੁਤ ਧੰਨਵਾਦ।